ਜਿੱਦਾਂ ਕਿ ਆਪਾਂ ਸਾਰੇ ਜਾਣਦੇ ਕਿ ਇਹ ਮੁੰਡਾ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਚੱਲ ਰਿਹਾ, ਕਿਉਂਕਿ ਪਿਛਲੇ ਦਿਨੀ ਇਸ ਬੱਚੇ ਦੀ ਇੱਕ ਐਸੀ ਵੀਡੀਓ ਇਸ ਦੇ ਟੀਚਰ ਨੇ ਵਾਇਰਲ ਕਰੀ ਸੀ, ਜਿਸ ਨੂੰ ਦੇਖ ਕੇ ਹਰ ਇੱਕ ਪੰਜਾਬ ਵਾਸੀ ਦੇ ਅੱਖਾਂ 'ਚੋਂ ਪਾਣੀ ਆ ਗਿਆ ਸੀ, ਕਿਉਂਕਿ ਇਸ ਬੱਚੇ ਦੇ ਘਰ ਖਾਣ ਦੇ ਲਈ ਆਟਾ ਵੀ ਨਹੀਂ ਸੀ। ਤੇ ਫਿਰ ਵੀਡੀਓ ਵਾਇਰਲ ਹੋਣ ਤੋਂ ਬਾਅਦ ਦੇਸ਼ਾਂ ਵਿਦੇਸ਼ਾਂ 'ਚੋਂ ਇਸ ਪਰਿਵਾਰ ਦੇ ਲਈ ਲੋਕਾਂ ਨੇ ਹੈਲਪ ਭੇਜਣੀ ਸ਼ੁਰੂ ਕਰ ਦਿੱਤੀ। ਤੇ ਇਸ ਛੋਟੇ ਬੱਚੇ ਦੇ ਨਾਲ ਇੱਕ ਵੱਡਾ ਸਕੈਮ ਵੀ ਹੋਇਆ, ਕਿਉਂਕਿ ਇਸ ਬੱਚੇ ਦੀ ਵੀਡੀਓ ਇੰਨੀ ਜ਼ਿਆਦਾ ਭਾਵੁਕ ਕਰਕੇ ਰੱਖ ਦੇਣ ਵਾਲੀ ਸੀ, ਜਿਸ ਕਿਸੇ ਨੇ ਵੀ ਦੇਖੀ ਉਸ ਨੇ ਹੀ ਇਸ ਬੱਚੇ ਦੇ ਪਰਿਵਾਰ ਦਾ ਗੂਗਲ ਪੇ ਨੰਬਰ ਮੰਗਿਆ। ਤੇ ਬਹੁਤ ਸਾਰੇ ਫੇਕ ਇੰਸਟਾਗ੍ਰਾਮ ਪੇਜਿਸ ਨੇ ਇਸ ਬੱਚੇ ਦੀ ਵੀਡੀਓ ਤੇ ਆਪਣਾ QR scanner ਲਾ ਕੇ ਇੰਸਟਾ ਤੇ ਰੀਲਸ ਅਪਲੋਡ ਕਰ ਦਿੱਤੀਆਂ ਤੇ ਘੱਟੋ ਘੱਟ ਲੱਖਾਂ ਰੁਪਏ ਇਸ ਬੱਚੇ ਦੇ ਨਾਮ ਤੋਂ ਇਹਨਾਂ ਫੇਕ ਪੇਜਿਸ ਵਾਲਿਆਂ ਨੇ ਰਾਤੋਂ ਰਾਤ ਇਕੱਠਾ ਕਰ ਲਿਆ, ਜੋ ਕਿ ਇੱਕ ਬੇਹੱਦ ਮਾੜੀ ਅਤੇ ਸ਼ਰਮਨਾਕ ਗੱਲ ਵੀ ਆਪਾਂ ਕਹਿ ਸਕਦੇ ਹਾਂ। ਤੇ ਜਿਸ ਤੋਂ ਬਾਅਦ ਪੰਜਾਬ ਦੀ ਅਫੀਸ਼ੀਅਲ ਮੀਡੀਆ ਨੇ ਪਰਿਵਾਰ ਨਾਲ ਗੱਲਬਾਤ ਕਰਕੇ ਬੱਚੇ ਦੇ ਪਰਿਵਾਰ ਦਾ ਅਸਲੀ ਅਕਾਊਂਟ ਨੰਬਰ ਸ਼ੇਅਰ ਕਰਵਾਇਆ। ਤੇ ਬਾਕੀ ਦੋਸਤੋ, ਇਹੋ ਜਿਹੇ ਮਾੜੇ ਲੋਕਾਂ ਦੇ ਲਈ ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਇਸ ਬੱਚੇ ਦੀ ਮਾਸੂਮੀਅਤ ਲਈ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।